ਨਾ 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 ਤਸਵੀਰਾਂ ਦਿਖਾ ਰਿਹਾ ਮਾਂ ਨੂੰ ਕਹਿੰਦੇ ਗਾਲਾਂ ਕੱਢ ਰਹੇ ਹੋ ਕੀ ਗੱਲ ਹੋਈ ਐ ਭੈਣ ਜੀ ਮम्मा ਮੈਂ ਨਹੀਂ ਜਾਣਦਾ ਪੈਸੇ ਮੰਗ ਰਿਹਾ ਬੇਟਾ ਤੁਹਾਡਾ ਆ ਮੁੰਡਾ ਆ ਮੇਰਾ ਤੇ ਕਮਾਈ ਵੀ ਤੁਸੀਂ ਕਰਦੇ ਖਵਾਂਦੇ ਵੀ ਹੋ ਮੈਂ ਕਮਾਨੀ ਆ ਕਰਦੀ ਆ ਮੈਂ ਜਾਣਨ ਨੂੰ ਕਰਦੀ ਆ ਮੈਂ ਤੇ ਹੁਣ ਕੀ ਇੱਥੇ ਕੀ ਕਰਾਂਗੇ ਹੋਰ ਮੈਂ بڑے ਵਾਦੇ ਕਰਦਾ ਪੈਸੇ ਦੇ ਕੁੱਤੇ ਆ ਮੈਂ ਤੁਹਾਨੂੰ ਪੈਸੇ ਦੇ ਦੇਣਾ ਆਹ ਸੌਦਾ ਦੇ ਕੇ ਕਹਿੰਦਾ ਇਹਦੇ ਪੈਸੇ ਦਿਓ ਐ ਬੈਠ ਜਾ ਕਹਿੰਦਾ ਆ ਦੇ ਸੌਦਾ ਲੈ ਕੇ ਜਾਂਦਾ ਮੈਨੂੰ ਆ ਆ ਸੌਦਾ ਕੌਣ ਲੇਗਾ ਕੁੱਤੇ ਵੀ ਨਹੀਂ ਖਾਂਦੇ ਅੱਜ ਨਾ ਕੁੱਤੇ ਆ ਮੈਨੂੰ ਦੱਸੋ ਕਿੰਨਾਂ ਨੇ ਗੁੱਟਿਆ ਨਹੀਂ ਜਿਹੜਾ ਜੋ ਤੇਰਾ ਮਾਰਨ ਨਾ ਮੈਂ ਦੇਖੇ ਤੂੰ ਕੋਈ ਨਾ ਨਹੀਂ ਕੱਲਿਆ ਗੱਜਿਆ ਦਾ ਗਾਲਾ ਕੱਢ ਤੇਰੀ ਮਾਂ ਦਾ ਪੁੱਤ ਤੇਰੀ ਮਾਂ ਦਾ ਮਰ ਜਾਣ ਕਿੱਥੇ ਆ ਗਿਆ ਉਹਨੂੰ ਮਾਰਨ ਲੱਗਾ ਸੀ ਉਹ ਰਾਤੀ ਨੂੰ ਮਨੋਟੀ ਦਾਦਾ ਮਰ ਜਾ ਕੇ ਓਏ ਉਹਨੇ ਹੋਊਗਾ ਦੇ ਕਹਿੰਦਾ ਬਾਜੀ ਕੀ ਗੱਲ ਕੀ ਹੋਈ ਹੈ ਮੇਰੀ ਗੱਲ ਇਹ ਹੋਈ ਸੀ ਕਿ ਅਸੀਂ ਮਾਂ ਪੁੱਤ ਪਿੱਛੇ ਹੋ ਕੇ ਖੜਾ ਆਹ ਪੁੱਤ ਆਪਣੀ ਗੱਲ ਕਰਦੇ ਸੀਗੇ ਦੂਜੇ ਨੇ ਚਪੇੜਾ ਮਾਰੀਆਂ ਮੈਨੂੰ ਕਿੰਨਾਂ ਨੇ ਮਾਰਿਆ ਆ ਨਾਲ ਦੇ ਪੁੱਪਾ ਤੇ ਨਾਲੇ ਤੇ ਤੁਹਾਡੀ ਮਾਂ ਘੁੱਟਦੀ ਪਈ ਸੀ ਤੁਹਾਨੂੰ ਹੈ ਤੁਹਾਡੀ ਮਾਂ ਘੁੱਟਦੀ ਪਈ ਸੀ ਕੋਈ ਨਹੀਂ ਆਉਂਦਾ ਪੈਸਾ ਕਰਾਂਗਾ ਜੇ ਮਾਂ ਦੇ ਘਲਾਬ ਕੰਪਲੀਟ ਕਰੋਗੇ ਉਹ ਮੈਂ ਬਦਲਾ ਕਰਾਂਗਾ ਨਹੀਂ ਨਹੀਂ ਆਪਣੀ ਮਾਂ ਦੇ ਘਲਾਬ ਕੰਪਲੀਟ ਕਰੋਗੇ ਨਹੀਂ ਫਿਰ ਫਿਰ ਕਾਨੂੰ ਰੋਲਾ ਪਾਇਆ ਓਏ ਨਾਲ ਦੇ ਪੁੱਪੇ ਨਾਲ ਪੁੱਪੇ ਨੇ ਮੈਨੂੰ ਚਪੇੜਾ ਮਾਰਿਆ ਉਹਦੇ ਨਾਲ ਬੰਦਾ ਆਇਆ ਹਾਂ ਜਿਹੜਾ ਦੰਨੀ ਬਾਰੇ ਆਜਾ ਆਜਾ ਬੜਾ ਨਹੀਂ ਜਾਣਾ ਇੱਕ ਮੁੰਡਾ ਪਿੱਛੇ ਹੋ ਗਿਆ ਗੱਲ ਇਹ ਕੈਮਰੇ ਦੇ ਵਿੱਚ ਨਾ ਉੱਥੇ ਖੜਾ ਉੱਥੇ ਹੀ ਉੱਥੇ ਹੀ ਕਿਹੜਾ ਬੰਦਾ ਆ ਰੋ ਰੋ ਬੰਦਾ ਆਇਆ ਲੋਕ ਬਸ ਆਲਾ पिछे पिछा पिछे રિંગ બજાઈ તું ਫੰਡ ਕੀ ਨਾਮ ਹੈ ਤੁਹਾਡਾ ਪੁੱਛਾ ਮੇਰਾ ਨਾਮ ਕੀ ਗੱਲ ਹੋਈ ਸੀ ਬੇਟਾ ਤੁਹਾਡਾ ਆਇਆ ਸੀ ਕਿ ਕਿਉਂ ਮੈਂ ਕੁੱਟਦਾ ਪਿਆ ਸੀ ਤੁਹਾਨੂੰ ਮੈਨੂੰ ਕਿੱਦਾਂ ਦਾ ਮੇਰਾ ਆਦਮੀ ਮਰਿਆ ਉਹਦੇ ਦਾ ਮੇਰਾ ਅੱਧੀ ਅੱਧੀ ਰਾਤੀ ਹੋੜੋ ਕੱਢ ਦਿੰਦਾ ਪੜ ਕੇ ਮੈਨੂੰ ਤੇ ਮੇਰੇ ਪੋਤੇ ਨੂੰ ਵੀ ਆਹ ਉਹ ਅੱਜ ਦੀ ਰਾਤੀ ਜਾ ਕੇ ਗਲੀ ਜੇਂ ਦੇ ਗੰਦੀਆਂ ਗਾਲਾਂ ਕੱਢਦਾ ਆ ਫੇਰ ਮਦਦ ਕੀ ਗੱਲ ਹੋਈ ਸੀ ਤੇ ਇਹਨਾਂ ਉਲੜਵਾਜੀ ਕਾਦੀ ਹੋਈ ਸੀ ਬਸ ਆਇਆ ਮੈਨੂੰ ਕਹਦਾ ਦੱਲ ਦੇ ਪੈਸੇ ਦੇ ਮੈਨੂੰ ਪੈਸੇ ਦੇ ਵਾਤ ਨਹੀਂ ਤੋਂ ਪੈਸੇ ਦਵਾ ਨਸ਼ਾ ਕਰਦਾ ਹੈ ਨਸ਼ਾ ਕਰਦਾ ਪਿੰਡ ਆ ਆ ਦਿਨ ਦਿਨ ਬਹੁਤ ਨਾਲ ਉਹ ਜੇ ਪੀ ਜਾਂਦਾ ਆ ਅੱਛਾ ਹੁਣ ਕੀ ਮੰਗ ਕੀ ਆ ਤੁਹਾਡੀ ਬਾਤ ਤਾਂ ਮੈਨੂੰ ਕੰਨੀ ਰੱਖਣਾ ਜਾਂਦੀ ਐ ਨੂੰ ਮੈਂ ਤੇਰੇ ਤੁਸੀਂ ਆਪਣੀ ਰੋਜੀ ਰੋਟੀ ਆਪ ਕਮਾ ਰਹੇ ਹੋ ਹਾਂਜੀ ਮੈਂ ਆਪ ਹੀ ਕਮਾ ਰੀ ਮੈਨੂੰ ਕੋਈ ਨਹੀਂ ਦਿੰਦਾ ਹੈਗਾ ਮੈਨੂੰ ਕਿਹੜੀ ਜਗ੍ਹਾ ਰਹਿੰਦੇ ਤੁਸੀਂ ਮੈਂ ਤੇਰੇ ਲਈ ਆਦਰ ਕੈਂਪ ਦੇ ਵਿੱਚ ਹੀ ਰਹਿਦਾ ਕਰਾਇ ਤੇ ਰੰਦੇ ਹੋ ਅੱਛਾ ਆਪਣੀ ਮਿਹਨਤ ਆਪਣੀ ਮਿਹਨਤ ਕਰਕੇ ਆਪ ਕਮਾ ਕੇ ਆਪ ਖਾਂਦੇ ਹੋ ਤੇ ਬੱਚੇ ਕਿੰਨੇ ਟਡੇ ਇੱਕੋ ਪਸ ਆਈ ਆ ਮਲ ਜਾਣਾ ਮੇਰਾ ਤਾਂ ਇੱਕੋ ਹੀ ਮੁੰਡਾ ਹੈ ਇੱਕੋ ਹੀ ਮੁੰਡਾ ਮਲਣਾਣਾ ਮੇਰਾ ਤੇ ਤੇ ਕਮਾਈ ਕੋਈ ਨਹੀਂ ਦਿੰਦਾ ਨਾ ਨਾ ਤੇ ਬਾਜ਼ਾਰ ਚ ਕਿਉਂ ਉਲੜਵਾਜੀ ਕੀਤੀ ਸੀ ਉਲੜਵਾਜੀ ਇਦਾਂ ਕੀਤੀ ਆ ਆਂਦਾ ਆ ਪੈਸੇ ਦੇ ਮੰਮੀ ਐਸੇ ਦੇ ਪੈਸੇ ਦੇ ਬਾਪ ਠੀਕ ਹੈ ਕਿੱਥੋਂ ਦਾ ਵਾ ਪੈਸੇ ਇਹਨੂੰ ਮੈਂ ਤੇ ਬਾਜ਼ਾਰ ਦੇ ਲੋਕਾਂ ਨੇ ਸਮਝਾਇਆ ਵੀ ਇਹਨੂੰ ਬਤੇਰਾ ਸਮਝਾਇਆ ਨਹੀਂ ਤੇ ਸਮਝਦਾ ਕਿ ਸੰਖੰਦਿਆਂ ਗੱਲ ਇੱਕ ਗੱਲਾ ਕਰਦਾ ਬਜ਼ਾਰ ਵਾਲਿਆਂ ਨਾਲ ਠੀਕ ਸੰਦੇ ਕੀ ਗੱਲ ਕੀ ਹੈ ਤੇ ਉਲੜਬਾਜੀ ਹੋਈ ਸੀ ਕਾਫੀ ਕਿਹਾਰ ਕੇ ਮਾਰੂ ਤੰਗ ਕਰਦਾ ਪੈਸੇ ਖੋਹਦਾ ਮਾਰੂ ਮਾਰਦਾ ਰਾਤ ਨੂੰ ਬਾਹਰ ਕੱਢਦਾ ਹਾਂ ਕਰੋ ਬਾਹਰ ਕੱਢਦਾ ਤੇ ਮਾਤਾ ਆਪ ਹੀ ਕਮਾ ਕੇ ਆਪ ਹੀ ਖਾਂਦੀ ਹੈ ਸੌਂਦੇ ਕਿਤੇ ਰਾਤ ਨੂੰ ਇਹ ਘਰ ਸੌਂਦੇ 5000 ਕਿਰਾਇਆ ਦਿੰਦੀ ਨੇ ਤੇ ਕਿਰਾਏ ਤੇ ਰਹਿੰਦੀ ਹੈ ਕੋਠੀਆਂ 'ਚ ਕੰਮ ਵੀ ਕਰਨ ਜਾਂਦੀ ਹੈ ਤੇ ਰੇੜੀ ਵੀ ਲਾਂਦੇ ਤੇ ਕੋਠੀਆਂ 'ਚ ਕੰਮ ਵੀ ਕਰਦੇ ਕਰਨ ਜਾਂਦੀ ਸੀ ਤੇ ਉਹਨੇ ਪੁੱਗੇ ਜਿਹੜੇ ਕੁੱਟਿਆ ਬਾਜ਼ਾਰ ਵਾਲਿਆਂ ਨੇ ਕੁੱਟਿਆਂ ਨੂੰ ਰਲ ਕੇ ਹੁਣ ਕੁੱਟਿਆ ਬਾਜ਼ਾਰ ਵਾਲਿਆਂ ਨੇ ਕਿਉਂ ਤੰਗ ਕਰਦਾ ਸੀ ਹਾਂਜੀ ਠੀਕ ਹੈ ਕਿਰਾਏ ਨੂੰ ਜਦ ਕੰਮ ਦਾ ਟਾਈਮ ਹੁੰਦਾ ਤੰਗ ਕਰਦਾ ਸਾਨੂੰ ਠੀਕ ਹੈ ਜੀ ਨਾਮ ਤੁਹਾਡਾ ਯਾਰ ਮੇਰਾ ਕਾਕਾ ਹੈ ਕਾਕਾ ਜੀ ਜਿਹੜੀ ਇਹ ਮਲੇਡੀ ਜ ਹੈ ਆਪ ਘਮਾਉਂਦੇ ਆ ਆਪ ਖਾਂਦੇ ਤੇ ਲੇਕਿਨ ਉਹ ਇਹਨਾਂ ਦਾ ਬੇਟਾ ਸੀ ਇਹ ਇਹ ਹੋ ਰਿਹਾ ਕਿੰਨੀ ਦੇਰ ਤੋਂ ਮਾਰਕਟ ਕਰਦਾ ਹੈ ਉਹ ਕਿੰਨੀ ਦੇਰ ਤੋਂ ਮਾਰਕਟ ਕਰਦਾ ਹੈ ਇਹਦੇ ਨਾਲ ਤੇ ਨਸ਼ੇ ਦਾ ਆਦਤ ਕੀ ਹੈ ਹਾਂ ਤੇ ਹੁਣ ਬਾਜ਼ਾਰ 'ਚ ਲੋਕਾਂ ਨੇ ਕੁੱਟਿਆ ਉਹਨੂੰ ਜਦੋਂ ਮਾਂ ਤੇ ਹਮਲਾ ਕੀਤਾ ਉਹਨੇ ਤੇ ਕਿਹੜੀ ਜਗ੍ਹਾ ਭਾਜੀ ਰੇੜੀ ਲੱਗਦੀ ਹੈ ਇਹਨਾਂ ਦੀ ਠੀਕ ਹੈ ਜਵਾਰ ਗੈਂਪ ਸ਼ਰਾਬੀ ਹੈ ਕੀ ਹੈ ਕਿ ਨਸ਼ੇ ਕਰਦਾ ਮੁੰਡਾ ਸ਼ਰਾਬੀ ਹੈ ਖਰਾਬ ਹੈ ਸੰਦੀ ਮੈਂ ਇਹ ਕੌਣ ਸੀ ਇਹ ਜਿਹੜਾ ਬੇਟਾ ਸੀ ਇਹਨਾਂ ਦਾ ਕੀ ਮੈਟਰ ਕੀ ਹੈ ਉਹ ਅੱਜ ਗਿਆ ਪੀਟੇ ਨੂੰ ਤੰਗ ਕਰਦਾ ਚੈਰੀ ਨਹੀਂ ਰੱਖੇ